ਰੂਹਾਂ ਦੂਰ ਨਹੀਂ ਹੁੰਦੀਆਂ, ਪਿੰਡੇ ਲੱਖ ਹੋਵਣ।
ਲਫ਼ਜ਼ ਹੀ ਨਹੀਂ, ਚੁੱਪ ਵੀ ਬਹੁਤ ਕੁਝ ਆਖਦੀ। ਖਾਮੋਸ਼ੀ ਵੀ ਦਿਲੀ ਜਜ਼ਬਾਤਾਂ ਦੀ ਗੱਲਬਾਤ ਹੁੰਦੀ ਏ। ਹਰ ਵਾਰ ਹੰਝੂ ਨਹੀਂ ਹੁੰਦੇ ਗਮ ਦੀ ਨਿਸ਼ਾਨੀ, ਹਰ ਵਾਰ ਹੰਝੂ ਨਹੀਂ ਹੁੰਦੇ ਗਮ ਦੀ ਨਿਸ਼ਾਨੀ, ਕਈ ਵਾਰ ਨਮ ਅੱਖ ਖੁਸ਼ੀ ਦੀ ਸੌਗਾਤ ਹੁੰਦੀ ਏ। ਕਦੇ ਸੁੱਖ ਵੀ ਲੱਗਦੇ ਸਿਰਫ਼ ਇੱਕ ਰਾਤ ਦਾ ਖ਼ੁਆਬ, ਕਦੇ ਤਨਹਾਈ ਉਮਰ ਭਰ ਲਈ ਸਾਥ ਹੁੰਦੀ ਏ। ਲੜਾ ਦਿੰਦੀ ਏ ਬੁਜ਼ਦਿਲਾਂ ਨੂੰ ਦੁਨੀਆ ਦੇ ਨਾਲ, ਲੜਾ ਦਿੰਦੀ ਏ ਬੁਜ਼ਦਿਲਾਂ ਨੂੰ ਦੁਨੀਆ ਦੇ ਨਾਲ, ਇਸ ਇਸ਼ਕ 'ਚ ਅਜ਼ਬ ਕਰਾਮਾਤ ਹੁੰਦੀ ਏ।